ਚਾਚਾ ਹੋਰ ਪੈਗ ਲਾ ਲੈ।
ਹਾਂ, ਬਣਾ ਬਣਾ ਜਿਹੜੀ ਵੀਡੀਓ ਬਣਾਉਣਾ।
ਬਣਾ ਜਿਹੜੀ ਵੀਡੀਓ ਬਣਾਉਣਾ ਹੈ।
ਇਹ ਫੁੱਦੂ ਹੁੰਦਾ ਬਈ ਸਿਰੇ ਦਾ, ਕਹਿੰਦਾ ਨਹੀਂ ਹੁੰਦਾ ਤੇਰਾ ਫੁੱਦੂ ਹੁੰਦਾ ਬਈ ਸਿਰੇ। ਤੂੰ ਬਣਾ ਜਿਹੜੀ ਵੀਡੀਓ। ਕਿਆ ਹੁਆ ਬਾਈ? ਬਾਈ ਫੁੱਦੂ ਹੁੰਦਾ ਸਿਰੇ ਦਾ।
ਭਾਈ ਸਾਰਾ ਮੂਡ।
ਤੇ ਅੱਜ ਬਾਈ ਸਵੇਰੇ ਪਰੇਸ਼ਾਨੀ ਤਾਂ ਨਹੀਂ ਹੋਈ?
ਕੋਈ ਪਰੇਸ਼ਾਨੀ ਨਹੀਂ ਬਾਈ।
ਵੈਸੇ ਹੈ ਤੂੰ ਅੱਜ ਤਗੜਾ ਰਿਹਾ, ਕਿਉਂ ਕਾਕੂ ਮਾਮਾ?
ਹੂੰ
ਅੱਜ ਆਇਆ ਸੂਰਜ ਨਾਲ ਲੈ ਕੇ ਆਇਆ ਬੰਦਾ ਆਪਦਾ, ਸਪੈਸ਼ਲ ਸੂਰਜ ਲੈ ਕੇ ਆਇਆ।
ਲੈ ਹੋਰ ਹੋਰ ਕਮਾਲ ਹੋ ਗਈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Billa Sidhu ਤੇ ਮੇਰੇ ਨਾਲ ਨੇ ਆਕਾਸ਼ ਗਿੱਲ ਦਤਾਲ ਤੋਂ, ਤੇ ਨਾਲ ਮੇਰਾ ਮਾਮਾ ਕਾਕਾ ਸਰਪੰਚ ਹਾਕਮ ਵਾਲਾ, ਜੱਗੂ ਹਾਕਮ ਵਾਲੇ ਦਾ ਖਾਸ ਯਾਰ ਮਿੱਤਰ ਹੈ ਇਹ ਬੰਦਾ ਬਈ।
ਹੂੰ
ਤੇ ਅੱਜ ਅਸੀਂ ਸ਼ੂਟ ਕਰ ਰਹੇ ਹਾਂ, ਕਿਹਦਾ ਸ਼ੂਟ ਅੱਜ?
ਅੱਜ ਹੈਗਾ ਬਾਈ ਦਰਸ਼ਨ ਦਾ।
ਦਰਸ਼ਨ ਦਤਾਲ ਵਾਲੇ ਦੇ ਸ਼ੂਟ ਤੇ ਆ ਜੀ ਅੱਜ।
ਹੂੰ
ਅੱਜ ਸਾਡੇ ਨਾਲ ਇੱਕ ਸੀਨੀਅਰ ਆਰਟਿਸਟ ਸਾਡਾ ਵੱਡਾ ਭਾਈ ਤੇ ਹਰਜੀਤ ਭਵਾਨੀਗੜ੍ਹ, ਅਕਸਰ ਤੁਸੀਂ ਵੱਡੀਆਂ ਛੋਟੀਆਂ ਫਿਲਮਾਂ 'ਚ ਦੇਖਿਆ ਹੋਣਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ,
ਤੇ ਹਾਂਜੀ ਹਰਜੀਤ ਬਾਈ, ਚੰਦ ਸ਼ਬਦ।
ਸਭ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਫਸਟ ਟਾਈਮ ਬਾਈ ਦਰਸ਼ਨ ਦੇ ਸ਼ੂਟ ਤੇ ਆਏ ਆ ਤੇ ਚਲੋ ਸਾਰੇ ਆਰਟਿਸਟ ਆਪਣੇ ਭਰਾ ਨੇ, ਆਪਣੇ ਬਰਾਬਰ ਦੇ ਨੇ, ਕੋਈ ਸੀਨੀਅਰ ਜੂਨੀਅਰ ਦਾ ਕੋਈ ਚੱਕਰ ਨਹੀਂ ਹੈਗਾ, ਸਾਰੇ ਇੱਕੋ ਜਿਹੇ ਆ।
ਨਹੀਂ ਬਾਈ ਹੁੰਦਾ ਕਿਉਂ ਮਾਮਾ ਹੁੰਦਾ। ਹੁਣ ਜਿਹੜਾ ਤੇਰੇ ਕੋਲੇ ਤਜਰਬਾ ਹੈ, ਸਾਡੇ ਕੋਲੇ ਹਜੇ ਆਊਗਾ ਹੈ।
ਰਿਸਪੈਕਟ ਹੋਣੀ ਚਾਹੀਦਾ ਮੇਰੇ ਹਿਸਾਬ ਨਾਲ, ਤਜਰਬਾ ਤਾਂ ਆਪਣੇ ਆਪ ਆ ਜਾਂਦਾ ਹੈਗਾ।
ਹਾਂ ਇਹ ਤਾਂ ਹੈ ਬਈ।
ਤੇ ਵਧੀਆ ਟੀਮ ਆ, ਸਾਰੇ ਵਧੀਆ ਇੱਕ ਦੂਜੇ ਨਾਲ ਮਿਲ ਕੇ ਵਰਕ ਕਰ ਰਹੇ ਹੈਗੇ।
ਤੇ ਮੈਨੂੰ ਹਰਜੀਤ ਬਾਈ ਨਾਲ ਤੁਸੀਂ ਨੇ ਤਰਨਾਟ ਬਾਈ ਦੇ ਸੈੱਟ ਤੇ ਦੇਖਿਆ ਹੋਊਗਾ, ਅਕਸਰ ਅਸੀਂ ਇਕੱਠੇ ਹੁੰਦੇ ਸੀ।
ਹਾਂ
ਤੇ ਹੁਣ ਸਾਡੇ ਦਿਨ ਨਹੀਂ ਭਿੜੇ ਹੈਗੇ, ਤਾਂ ਕਰਕੇ ਤਰਨਾਟ ਬਾਈ ਦੇ ਸੈੱਟ ਤੇ ਜਾ ਨਹੀਂ ਹੋਇਆ। ਤੇ ਹਾਂ ਅੱਜ ਤੇ ਅਸਲ ਚੋਗੇ ਦਾ ਸਿਸਟਮ ਹੈ, ਜਿੱਥੇ ਚੋਗਾ।
ਚਲੋ ਇਹ ਤਾਂ ਬਾਈ ਲਾਈਨ ਇਹੋ ਜਿਹੀ ਆ, ਅੱਜ ਇੱਥੇ ਅੱਜ ਉੱਥੇ ਸਰਕਲ ਚੱਲੀ ਜਾਂਦਾ ਬਸ। ਉਹਦੇ ਕਹਿਣ ਨੂੰ ਕੋਈ ਦਿਲੋਂ ਦੂਰ ਨਾ ਹੋਈਏ, ਦਿਨਾਂ ਦਾ ਕੋਈ ਫਰਕ ਨਹੀਂ,
ਹਾਂ ਇਹ ਤਾਂ ਹੈ, ਇਹ ਤਾਂ ਹੈ ਬਾਈ। ਤੇ ਅੱਜ ਬਾਈ ਸਵੇਰੇ ਪਰੇਸ਼ਾਨੀ ਤਾਂ ਨਹੀਂ ਹੋਈ?
ਕੋਈ ਪਰੇਸ਼ਾਨੀ ਨਹੀਂ ਬਾਈ।
ਵੈਸੇ ਹੈ ਤੂੰ ਅੱਜ ਤਗੜਾ ਰਿਹਾ, ਕਿਉਂ ਕਾਕੂ ਮਾਮਾ?
ਹੂੰ
ਅੱਜ ਆਇਆ ਸੂਰਜ ਨਾਲ ਲੈ ਕੇ ਆਇਆ ਬੰਦਾ ਆਪਦਾ, ਸਪੈਸ਼ਲ ਸੂਰਜ ਲੈ ਕੇ ਆਇਆ।
ਲੈ ਹੋਰ ਹੋਰ ਕਮਾਲ ਹੋ ਗਈ ਹੈ ਨਾ।
ਮੈਂ ਤਾਂ ਸੂਰਜ ਨੂੰ Thank you ਬੋਲਦਾ ਕਿ ਬਾਈ ਤੁਸੀਂ ਮੇਰੀ ਰੱਖ ਲਈ, ਮੇਰੇ ਆਉਣ ਨਾਲ ਧੁੱਪ ਕੱਢ ਲਈ, thank you thank you.
ਕਮਾਲ ਹੋ ਗਈ, ਦੇਖ ਲੈ ਕਿੰਨੇ ਦਿਨ ਹੋ ਗਏ। ਦੇਖ ਲਓ ਮਿੱਤਰੋ ਵੀ ਐਡੇ ਐਡੇ ਸਾਡੇ ਨਾਲ ਬਹੁਤ ਸੋਹਣਾ।
ਅੱਜ ਦਿਨ ਬਹੁਤ ਸੋਹਣਾ ਲੱਗਿਆ, ਕੱਲ ਤਾਂ ਸਾਰਾ ਦਿਨ ਠੰਡ ਹੀ ਸੀ।
ਠੰਡ ਬਾਹਲੀ ਸੀ ਹੁਣ ਹੁਣ ਤਾਂ।
ਪਿਛਲੇ ਤਾਂ ਬਾਈ ਚਾਰ ਪੰਜ ਦਿਨ ਤਾਂ ਐ ਸੀ ਵੀ ਕਦੇ ਸੂਰਜ ਨਿਕਲੂਗਾ ਹਨਾ,
ਹੂੰ
ਤੇ ਜੁੜੇ ਰਹੋ ਬਲੌਗ ਦੇ ਨਾਲ, ਅੱਜ ਤੁਹਾਨੂੰ ਮੂਵਮੈਂਟਾਂ ਦਿਖਾਵਾਂਗੇ ਬਈ।
ਉਹੀ ਜਿਵੇਂ ਨਾ ਕਾਲੇ ਸ਼ੀਸ਼ੇ ਵਾਲੀ
ਅੱਜ ਹਰ ਸਾਡੇ ਨਾਲ ਹਰਜੀਤ ਬਾਈ ਹੈ ਤੇ ਅੰਦਰ ਹੋਰ ਵੀ ਆਰਟਿਸਟ ਤਕੜੇ ਤਕੜੇ ਨੇ, ਬਲੌਗ ਦੇ ਨਾਲ ਜੁੜੇ ਰਹੋ। ਭਾਵੇਂ ਪੜਾਕੇ ਹੁਣ ਅਸੀਂ ਸ਼ੂਟ ਥੋੜੇ ਇੱਕ ਦੋ ਸੀਨ ਕਰ ਲਈਏ, ਕਿਉਂਕਿ ਬੋਣੀ ਦਾ ਟਾਈਮ ਹੈ।
ਦੋ ਚਾਰ ਦਿਨ ਤਾਂ ਪਹਿਲਾਂ ਬਾਈ ਐ ਲੱਗਾ ਜਿਵੇਂ ਕਾਲੇ ਸ਼ੀਸ਼ੇ ਵਾਲੀ ਬੱਸ 'ਚ ਬੈਠੇ ਘੇਰ ਜਿਹੀ ਚੜ੍ਹਦੀ ਹੁੰਦੀ, ਅੱਜ ਧੁੱਪ ਨਿਕਲੀ, ਅੱਜ ਦਿਨ ਖੁੱਲ੍ਹਾ ਗਾ,
ਹੂੰ
ਅੱਜ ਦੁਨੀਆ ਚਮਕਣ ਜੇ ਲੱਗੀ ਹੈ ਕਹਿੰਦੇ।
ਅੱਜ ਦੁਨੀਆ ਲੱਗਣ ਲੱਗਿਆ ਵੀ ਦੁਨੀਆ ਤੇ ਹੈਗੇ ਹੈਗੇ।
ਠੀਕ ਹੈ ਮਿੱਤਰੋ, ਜੁੜੇ ਰਹੋ ਬਲੌਗ ਦੇ ਨਾਲ।
ਆ ਜਾਓ
ਤੇ ਤਾਂ ਪੁੱਛ ਲੈ ਪਹਿਲਾਂ ਵੀ ਗੱਲ ਕੀ ਹੋਈ ਆ।
ਬਾਈ। ਸਤਿ ਸ੍ਰੀ ਅਕਾਲ ਫੇਰ ਬੁਲਾਉਂਦਾ ਜਿੱਦਣ ਮੈਂ ਮਿਲਣ ਆਇਆ ਹੁੰਦਾ, ਮੈਂ ਤਾਂ ਤਾੜਾ ਫੜੀ ਕਰਨ ਆਇਆ ਬਾਈ। ਐਂ ਸਾ ਕਰਾਇਆ ਸੀ ਯਾਰ ਤੈਨੂੰ।
ਓ ਯਾਰ ਮੇਰੀ ਗੱਲ ਸੁਣ, ਤੂੰ ਪਹਿਲਾਂ ਇੱਕ ਤਰਫੀ ਗੱਲ ਸੁਣ ਲੈ ਲਾ। ਕੱਟ ਪੁੱਟ ਦਾ ਬੋਲਦਾ ਮੇਰਾ ਅਸੀਂ ਨਾਨ ਸਟਾਪ ਚੱਲੀ ਜਾਂਦੇ ਆ ਬੰਦਰਾ।
ਹਾਂ ਤੁਸੀਂ ਮੇਰੀ ਸੁਣੀ ਨਹੀਂ।
ਹੋਰ
ਉਹ ਕਿਹੜੇ ਦਿਨ
ਪਤੰਦਰ ਨਾਲ ਕੱਟ ਨਾ ਐਕਸ਼ਨ ਕੋਈ ਨਹੀਂ ਕਰਦਾ।
ਨਾ ਨਾ, ਮੈਂ ਓਕੇ ਜੀ ਕਰਿਆ ਸੀ।
ਨਾ ਕੱਟ ਤਾਂ ਕਾਹਨੂੰ ਬੋਲਿਆ ਤੇ।
ਨਾ।
ਸੁਣਾ ਨਹੀਂ ਸਾਨੂੰ ਕੋਈ।
ਸੁਣਿਆ ਨਹੀਂ ਤੁਹਾਨੂੰ ਤੁਸੀਂ। ਨਾ, ਮੈਂ ਓਕੇ ਜੀ ਜ਼ਰੂਰ ਕਰਕੇ ਆਉਣਾ ਨਾ।
ਉੱਚੀ ਬੋਲਿਆ ਕਰ ਥੋੜਾ।
ਤੁਸੀਂ ਉੱਚੀ ਬੋਲੋ।
ਫਿਰ ਅਸੀਂ ਤਾਂ ਆਪਣੇ ਮੁੱਦੇ ਤੇ ਲੱਗੇ ਹੈ।
ਆਉਂਦੀ ਆ ਆਵਾਜ਼? ਹਰਜੀਤ ਭਵਾਨੀ ਖੜਾ ਏ, ਵਿੱਚ ਦੀ ਲੰਗੂ ਮੈਂ ਇੱਕਾਂ ਦੇ ਤੇਰਿਆਂ ਦੇ।
ਜਨਾਨੀ ਨੂੰ ਚੱਲ ਪਹਿਲਾਂ ਇਹਦਾ ਲਾ ਬਾਈ ਦਾ
Ready,
ਉਹ ਮੈਨੂੰ ਤਾਂ ਤੜਾ ਫੜੀ ਕਰਨਾ ਆ ਗਿਆ। ਇੱਕ ਵਾਰੀ ਉਹਨੂੰ ਪੁੱਛਿਆ ਵੀ ਗੱਲ ਕੀ ਹੈ, ਮੈਨੂੰ ਕਹੀ ਜਾਂਦਾ ਵੀ ਉਰੇ ਖੜ ਗਿਆ ਆ ਕੇ ਸਕੀਮਾਂ ਬਣਾਉਣ ਲੱਗ ਗਿਆ, ਤੜਾ ਫੜੀ ਕਰਦਾ, ਆਹ ਕਰਦਾ, ਵਾਹ ਕਰਦਾ। ਹੱਦ ਹੋ ਗਈ ਯਾਰ ਤੇਰੇ ਵਾਲੀ ਵੀ।
ready, action.
ਤੀਵੀਂ ਨੂੰ ਕੁੱਟ ਕੇ ਤੂੰ ਤਾਂ ਐ ਸੋਚਦਾ ਹੋਵੇਂਗਾ ਪਤਾ ਨਹੀਂ ਕਿੱਡੀ ਕੁ ਵੱਡੀ ਜੰਗ ਜਿੱਤ ਲਈ ਹੈ। ਓਏ ਇਹ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ ਤੇਰੀਆਂ। ਉਦੋਂ ਤਾਂ ਮੇਰੇ ਮੂਹਰੇ ਹੱਥ ਬੰਨ੍ਹਦਾ ਹੁੰਦਾ ਸੀ ਬਾਈ ਬਣ ਕੇ, ਜੇ ਤੇਰੀ ਸਾਲੀ ਦਾ ਰਿਸ਼ਤਾ ਕਰਾ ਦੇ ਮੈਨੂੰ ਸੋਹਣੀ ਲੱਗਦੀ ਆ, ਫਲਾਨਾ ਲੱਗਦੀ। ਹੁਣ ਤੈਨੂੰ ਕੌੜੀ ਲੱਗਣ ਲੱਗ ਗਈ ਉਹ। ਤੂੰ ਕਹਿੰਦਾ ਮੇਰਾ ਟੱਬਰ ਆ ਯਾਰ, ਤੈਨੂੰ ਕਿਹੜੀ ਦਿੱਕਤ ਹੈ?
ਹੂੰ ਨਾ ਹੱਥ ਤਾਂ ਯਾਰ ਲੋੜ ਵੇਲੇ ਸਾਰੇ ਹੀ ਬੰਨਦੇ ਨੇ।
ਹਾਂ
ਨਾਲੇ ਵਿੱਚ ਆਉਣ ਦੀ ਕੀ
ਹਾਂ, ਜੇ ਮੈਂ ਮੰਨ ਲਾ ਵਿੱਚ ਨਹੀਂ ਤਾਂ ਨਹੀਂ ਕਹਿੰਦੇ।
ਕਰਤਾ ਕਰਾਤਾ ਯਾਰ।
ਇੱਕ ਹੋਰ ਹੁੰਦਾਗਾ, ਪਤਾ ਨਹੀਂ ਕੀ ਕਹਿੰਦੇ ਹੁੰਦੇ ਨੇ ਉਹਨੂੰ ਯਾਰ, ਸੱਤ ਰੱਤੇ ਨਾਗ ਨਾਗ ਜਿੱਡੀ ਛਾਂ, ਪਤਾ ਨਹੀਂ ਕੀ ਕੁਛ, ਇੱਕ ਉਹ ਭਾਸ਼ਾ ਹੀ ਹੋਰ ਹੁੰਦੀ ਆ, ਉਹ ਕੁਛ ਕਹਿੰਦੇ ਨੇ ਅਖਾਣ ਹੁੰਦਾ ਹੈ।
ਕੌਂ ਦੇ ਸਿਰ ਜਿੱਡੀ ਕਹਿੰਦੀ।
ਕਾਂ ਦੇ ਸਿਰ ਜਿੱਡੀ ਸਾਂ।
ਚਿੜੀ ਚਿੜੀ ਦਾ ਸਿਰ ਜਿੱਡੀ, ਚਿੜੀ ਦਾ ਸਿਰ ਐਡਾ ਕੁ ਹੁੰਦਾ।
ਹੁਣ ਕਹਿੰਦੇ ਤੂੰ ਸਾਲੀ ਵਾਲਾ ਹੋ ਗਿਆ ਜਾਂ ਤਾਂ ਉੱਤੇ ਛਾਪ ਨਾ ਪਾਉਂਦਾ।
ਹਾਂ ਹੂੰ
Okay, ready, action.
ਤੂੰ ਵੀ ਕਮਾਲ ਕਰੀ ਜਾਂਦਾ ਯਾਰ, ਹੁਣ ਤੈਨੂੰ ਸਾਲੀ ਦੀ ਯਾਦ ਆ ਗਈ ਹੈ। ਕਹਿੰਦਾ ਹੱਥ ਜੋੜਦਾ ਸੀ। ਓਏ ਹੱਥ ਤਾਂ ਹਰੇਕ ਜੋੜਦਾ, ਨਾਲੇ ਉਹ ਦਿਨ ਭੁੱਲ ਗਿਆ ਜਦੋਂ ਚਿੜੀ ਦੇ ਸਿਰ ਜਿੱਡੀ ਛਾਂਪ ਪਵਾਈ ਸੀ, ਉਹ ਤਾਂ ਕਹਿੰਦੀ ਲੈ ਲਾ ਲੈ ਲਾ, ਇਸ ਤਾਂ ਕੁਛ ਨਹੀਂ ਹੁੰਦਾ, ਬੜੀ ਸਾਊ ਆ। ਹੁਣ ਉਹਨੂੰ ਦੇਖਿਆ ਕਰ ਬੋਲਦੀ ਨੂੰ ਕਿਵੇਂ ਬੋਲਦੀ ਆ ਉਹ।
ਮੇਰਾ ਤਾਂ ਬਾਈ ਸਾਹਿਬ ਕੜਾ ਬਣਦਾ ਸੀ ਤਿੰਨ ਚਾਰ ਤੋਲਿਆਂ ਦਾ, ਜਿਹੇ ਤੈਨੂੰ ਰਿਸ਼ਤਾ ਕਰਾਇਆ ਸੀ। ਤੁਹਾਡੇ ਪਿੰਡ ਚ ਇੱਕ ਨਹੀਂ ਹੈਗੀ ਹੋਈ ਜੀ, ਮੈਂ ਤੈਨੂੰ ਦੱਸਾਂ ਗੱਲ।
ਉਹ ਤੂੰ ਕੜੇ ਦੀ ਗੱਲ ਕਰਦਾ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਵੀ ਐ ਜੀ ਆ, ਮੈਂ ਤੈਨੂੰ ਸ਼ਾਮ ਵੀ ਨਹੀਂ ਪਾਉਣੀ ਸੀਗੀ।
ਉਹ ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ ਯਾਰ। ਤੂੰ ਕਹਿੰਦਾ ਉਹ ਵੱਧ ਬੋਲਦੀ ਐ, ਉਹ ਕਹਿੰਦੀ ਐ ਉਹ ਦਾਰੂ ਪੀ ਕੇ ਕੁੱਟਦਾ ਮੈਨੂੰ। ਲੈ ਕਰ ਲੈ ਗੱਲ।
ਉਹ ਕਿਸੇ ਆਂਢੀ ਗੁਆਂਢੀ ਤੋਂ ਕਹਾ ਯਾਰ ਵੀ ਮੈਂ ਕਦੇ ਹੱਥ ਵੀ ਲਾਇਆ ਹੋਵੇ। ਚਾਵਰ ਚਾਵਰ ਤਾਂ ਬੋਲਦੀ ਆ, ਗਿੱਠ ਦੀ ਜੀਭ ਲੱਗੀ ਹੋਈ ਆ, ਮਾੜੀ ਜਿਹੀ ਗੱਲ ਕਹਿ ਦਾਂ ਚਾਰ ਗੱਲਾਂ ਅੱਗੋਂ ਹੋਰ ਸੁਣਾ ਦਿੰਦੀ ਆ।
ਇੱਕ ਗੱਲ
ਇਹਦੀ ਗੱਲ ਕਹਿੰਦਾ ਜਿੰਨੇ ਮੀਟਰ ਦੇ ਨੰਬਰ ਨੇ ਮੈਂ ਸਾਰੇ ਟਪਾ ਦੂੰ।
ਬਸ ਇੱਕ ਗੱਲ ਜ਼ਰੂਰ ਧਿਆਨ ਚ ਰੱਖਣੀ ਐ, ਅਣਕੜ ਜਾਤੂ ਨਾਲ ਇੱਕ ਲੱਤੀ ਕੁੱਟੀ ਜਾਈ ਇੱਕੋ ਹੀ।
ਹਾਂ ਲੈ ਬਾਈ, ਫਿਰ ਜੇ ਤੂੰ ਮੇਰੇ ਨਾਲ ਆ ਨਾ, ਫਿਰ ਨਹੀਂ ਮੈਂ ਡਰਦਾ ਕਿਸੇ ਕੰਜਰ ਤੋਂ।
ਲੈ ਆ ਜਾ ਫਿਰ ਹੁਣ ਸੱਟ ਜੇ ਵਧੀਆ ਪਾ ਜਾ ਕਰਾਂ ਚੱਲੀਏ।
ਚੱਲ ਫਿਰ ਆ ਆ ਆ ਜਾ ਕਰਾਂ।
ਹਾਂ, ਬਣਾ ਬਣਾ ਜਿਹੜੀ ਵੀਡੀਓ ਬਣਾਉਣਾ।
ਬਣਾ ਜਿਹੜੀ ਵੀਡੀਓ ਬਣਾਉਣਾ ਹੈ।
ਇਹ ਫੁੱਦੂ ਹੁੰਦਾ ਬਈ ਸਿਰੇ ਦਾ, ਕਹਿੰਦਾ ਨਹੀਂ ਹੁੰਦਾ ਤੇਰਾ ਫੁੱਦੂ ਹੁੰਦਾ ਬਈ ਸਿਰੇ। ਤੂੰ ਬਣਾ ਜਿਹੜੀ ਵੀਡੀਓ। ਕਿਆ ਹੁਆ ਬਾਈ? ਬਾਈ ਫੁੱਦੂ ਹੁੰਦਾ ਸਿਰੇ ਦਾ।
ਭਾਈ ਸਾਰਾ ਮੂਡ।
ਕਹਿੰਦਾ ਬੇਬੇ ਆਕਾਸ਼
ਮਾਰੀ ਜਾਂਦਾ ਅੱਖਾਂ ਤੇ ਬਹੁਤੀਆਂ।
ਕੀ ਨਹੀਂ ਨਿਖੇੜਾ ਕਰਦੇ, ਉਂਗਲੀ ਨੀ ਨਿਖੇੜਾ ਕਰਦੇ।
ਐ ਐ ਨਹੀਂ, ਐ ਰੋਟੀ ਖਾਣੀ ਚਾਹੀਦੀ ਆ। ਮੈਂ ਮੈਂ ਐ ਲੈ ਕੇ ਰੋਟੀ ਨੂੰ ਮੈਂ ਵੀ
ਤੂੰ ਕਿਵੇਂ ਖਾਂਦਾ ਦੀ? ਹਾਂ,
ਅੰਗੂਠਾ ਨਹੀਂ, ਮੈਂ ਉਂਗਲ
ਗੁੱਠਾ ਬਾਹਰ ਨਹੀਂ ਕੱਢਣਾ ਚਾਹੀਦਾ।
ਆਹ ਨਾ ਕਿਹੜੀ ਸੀ?
ਕਿਹੜੀ ਮਾਮੀ
ਆਹ ਉਂਗਲ ਨਖੇੜੀ ਸੀ ਨਾ ਐ।
ਬਾਈ ਉਹ ਸਾਰਾ ਸੀਨ ਹੋ ਗਿਆ,
ਹਾਂ,
ਨਖੇੜਨੀ ਨਹੀਂ ਚਾਹੀਦੀ?
ਪਹਿਲੀ ਗੱਲ ਵੀ ਹੋ ਗਈ, ਫੋਨ ਆਉਣ ਤੋਂ ਪਹਿਲਾਂ ਦੀ ਵੀ ਹੋ ਗਈ, ਫੋਨ ਆਉਣ ਤੋਂ ਪਹਿਲਾਂ ਗੱਲ ਕਰ ਲਈ,
ਐ ਵੀ ਸਾਰੇ ਹੱਥ ਨਾਲ ਖਾਣੀ ਚਾਹੀਦੀ ਰੋਟੀ ਵੀ ਐ ਐ ਖਾਵੇ।
ਅੱਛਾ ਜੀ।
ਫਿਰ ਫੋਨ ਤੋਂ ਪਹਿਲਾਂ ਵੀ ਸੀ ਬਾਈ।
ਮੈਂ ਕਰਤਾ ਹੈ ਬੇਬੇ, ਐ ਕਰਿਆ ਸੀ ਮੈਂ ਕਰ
ਗਿੱਲੇ ਪਤਾ ਕਿਵੇਂ ਉਹ ਤੁਸੀਂ ਬੈਠੇ ਹੋ, ਗੱਲ ਨਹੀਂ ਕਰਨੀ
ਹਾਂ,
ਹਾਂ,
ਵੀ ਆਹ ਤਾਂ ਛਾਪਾ ਪੈ ਗਿਆ, ਆਪਾਂ ਨੂੰ ਤਾਂ ਕੋਈ ਨਾ ਕੋਈ ਕੰਜਰਖਾਨਾ ਛਿੜੀ ਰਹਿੰਦਾ ਆ।
ਜਿਵੇਂ ਕਰਕੇ
ਹੁਣ ਅੱਜ ਵਕੀਲ ਨਹੀਂ ਮਿਲਿਆ ਹੈਗਾ।
ਉਹ ਫਿਰ ਪਰਾਂ ਉਹਨਾਂ ਕਿਤੇ ਹੋਰ ਤਰ੍ਹਾਂ।
ਨਹੀਂ ਭਾਈ, ਤੁਸੀਂ ਮੇਰੀ ਗੱਲ ਨਹੀਂ ਸਮਝ ਰਹੇ। ਉੱਥੋਂ ਸੀਨ ਤੁਹਾਡੀ ਗੱਲ ਚੱਲੀ ਕਿਵੇਂ ਜੀ?
ਉਹ ਤਾਂ ਫਿਰ ਇੱਥੇ ਜ਼ਿਕਰ ਹੋ ਗਿਆ। ਇਸ ਬਿੱਲਾ ਆ ਕੇ ਬਹਿ ਗਿਆ ਮੇਰੇ ਕੋਲ।
ਬਾਅਦ ਚ ਕਰਿਆ ਸੀ, ਫਿਰ ਉਹ ਫੋਨ ਵੀ ਤਾਂ ਕਿਸੇ ਤਰੀਕੇ ਨਾਲ ਆਊਗਾ ਨਾ।
ਹਾਂ, ਉਹ ਗੱਡੀ ਖੜਾ, ਮੇਰੀ ਗੱਲ ਤਾਂ ਸੁਣ ਲੈ, ਇਹ ਤਾਂ ਗੱਡੀ ਖੜਾਉਣ ਲੱਗ ਗਿਆ, ਮੈਨੂੰ ਫੋਨ
ਹਾਂ, ਤੇ ਸੀਨ ਹੋ ਗਿਆ, ਪੱਟੀ ਖੋਲਤੀ, ਹੱਥ ਰਾਜੀ।
ਫਿਰ ਐਂ ਕਰੋ, ਮੇਰੀ ਗੱਲ ਸੁਣੋ, ਇੱਥੇ ਤੁਸੀਂ ਬੈਠੇ ਹੋ, ਮੈਂ ਤੇ ਇਹ ਕੋਈ ਕੰਮ ਚੱਕ ਦੇ
ਹੋਰ ਕੀ ਹੁੰਦਾ, ਇਹ ਤਾਂ ਬਸ ਸੀਨ ਬਣਾਉਣਾ ਹੁੰਦਾ ਹੈ।
ਅੱਜ ਮੇਰਾ ਮਾਮਾ ਹੈਗਾ ਬਾਈ ਵੇਰਕਾ ਮਿਲਕ ਪਲਾਂਟ ਸੰਗਰੂਰ ਵਿਖੇ ਡਿਊਟੀ ਹੈ।
ਇਹ ਬਈ ਆਪਣਾ ਜਿਹੜਾ ਸੈਂਟਰ ਸਰਕਾਰ ਦੇ ਵਿੱਚ ਬੰਦਾ ਰੱਖਿਆ ਹੁੰਦਾ ਮੇਨ, ਬਹੁਤ ਵੱਡੇ ਅਹੁਦੇ ਤੇ, ਜਿਹਨੇ ਵੀ ਨੌਕਰੀਆਂ ਤੇ ਬੰਦੇ ਫਿੱਟ ਕਰਨੇ ਹੁੰਦੇ ਨੇ, ਇਹ ਆਪਣਾ ਬਿੱਲ ਹੈ।
ਫੋਨ ਆ ਗਿਆ। ਹੈਲੋ, ਜਿਹੜੇ ਅੰਦਰ ਆਇਆ ਸੀਗਾ ਜੀ। ਹੈਲੋ, ਵਾਈਟ ਚ ਬਸ ਠੀਕ ਹੈ, ਸਿੱਧਾ ਫੋਨ ਉੱਤੇ ਚੱਲ ਦੁਬਾਰਾ
ਮੈਨੂੰ ਨਜ਼ਾਰਾ ਹੈ। ਮੈਂ ਜਿਹੜੀ ਨੌਕਰੀ ਕਹਿੰਦਾ ਨਾ, ਇਹ ਨਾਲ ਦੀ ਨਾਲ ਫਿੱਟ ਆ। ਉਹ ਕਦੇ ਕਦੇ ਤਾਂ ਮੇਰੀ ਮਰਜ਼ੀ ਨਾਲ ਲੱਗਦਾ, ਮਾਮਾ ਅੱਜ ਤੇਰੀ ਇੱਧਰਲੀ ਨੌਕਰੀ ਤੇ ਛੁੱਟੀ ਹੈ, ਤੂੰ ਅੱਜ ਆਹ ਨੌਕਰੀ ਕਰ। ਅੱਜ ਵੇਰਕਾ ਦਾ ਪਤਾ ਨਹੀਂ ਪ੍ਰਧਾਨ ਬਣਾਇਆ, ਪਤਾ ਨਹੀਂ ਕੀ ਕੀ ਬਣਾਇਆ ਵੇਰਕਾ ਦਾ
ਵੇਰਕਾ ਮਿਲਕ ਪਲਾਂਟ ਦਾ ਚੇਅਰਮੈਨ ਹੈ ਸੰਗਰੂਰ ਦਾ ਤੂੰ।
ਚੇਅਰਮੈਨ ਆ, ਇੱਥੇ ਰੱਖ ਸਿੱਧੀ ਸਿੱਧੀ ਚੇਅਰਮੈਨ ਲਾਤਾ ਜੀ।
ਆ ਟੋਪੀ ਆ ਚਰਨਾਂ ਦੀ ਫੜਾ ਦੇ।
ਹੁਣ ਦੇਖੋ ਇਹ ਆਉਂਦੇ ਸ਼ਨੀਵਾਰ ਪੰਜ ਚਾਰ ਪੰਜ ਕੁ ਦਿਨ ਡਿਊਟੀ ਰਹੂਗੀ ਉੱਥੇ ਮੇਰੀ, ਫਿਰ ਆਉਂਦੇ ਸ਼ਨੀਵਾਰ ਨਵੀਂ ਪੋਸਟ ਤਿਆਰ ਹੈ।
ਅੱਜ ਹੀ ਹੈ। ਜਿੱਦੇ ਵੀ ਮੇਰੇ ਮਾਮੇ ਨੂੰ ਮੈਂ ਮਿਲਦਾ, ਹਰ ਨਵੇਂ ਦਿਨ ਉਹਦਾ ਦਿੰਦਾ। ਪਹਿਲੇ ਦਿਨ ਇੱਕ ਦਿਨ ਇਹ ਮਿਲ ਉਹ ਤਾਂ ਵਾਟਰ ਬਾਕਸ ਮਹਿਕਮੇ 'ਚ ਸੀ, ਉਦੋਂ ਬਾਅਦ ਅਗਲੀ ਵਾਰੀ ਬੀ ਅਗਲੀ ਵਾਰੀ ਬੀ ਐਸ ਐਫ ਮਹਿਕਮੇ 'ਚ,
ਇਹਨੇ ਮੈਨੂੰ ਵਾਟਰ ਬੱਸ ਚ ਲਾਤਾ ਜੀ। ਤੇ ਉਹ ਜਦੋਂ ਤੜਕੇ ਤੁਹਾਨੂੰ ਪਤਾ ਹੀ ਹੈ ਚਾਰ ਵਜੇ ਕਿੰਨਾ ਠੰਡਾ ਪਾਣੀ ਹੁੰਦਾ, ਪੰਜ ਵਜੇ ਡਿਊਟੀ ਛੱਡਣੀ ਹੁੰਦੀ ਹੈ। ਉਹ ਇੱਕ ਦਿਨ ਨਾ ਗੇਟ ਵਾਲ ਜਿਹਾ ਟੁੱਟ ਗਿਆ, ਮੈਂ ਸਾਰਾ ਭੱਜ ਗਿਆ, ਇਹਨੂੰ ਗਾਲਾਂ ਦਿੱਤੀਆਂ, ਮੈਂ ਕਿਹਾ ਮੇਰੀ ਪੋਸਟ ਬਦਲੋ। ਉੱਥੋਂ ਬਦਲ ਕੇ ਇਹਨੇ ਸਿੱਧਾ ਜੰਗਲਾਤ ਮਹਿਕਮੇ ਚ ਲਾਤਾ।
ਉਦੋਂ ਬਾਅਦ ਜੰਗਲਾਤ ਮਹਿਕਮੇ 'ਚ,
ਉੱਥੇ ਬਾਂਦਰ ਪੈ ਗਏ ਮਗਰ ਨਹਿਰ ਤੇ। ਮੈਂ ਇਹਨੂੰ ਆਖਿਆ ਬਈ ਇਹ ਵੀ ਲੋਟ।
ਫਿਰ ਇਹ ਬੀ ਐਸ ਐਫ 'ਚ ਰਿਟਾਇਰ ਕਰਾ ਦੇ। ਅੱਜ ਵੇਰਕਾ ਪਲਾਂਟ ਸੰਗਰੂਰ ਹੈ ਬਈ।
ਹਾਂ ਸਿੱਧੀ। ਤੇ ਹੁਣ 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 ਠੀਕ ਹੈ ਵੀ ਮਾਰਦੇ ਅੰਦਰ।
ਦਰਸ਼ਨ, ਜੇ ਕਿਸੇ ਨੂੰ ਦੁੱਧ ਦਹੀਂ ਪਨੀਰ ਚਾਹੀਦਾ ਹੋਵੇ ਤਾਂ ਮਾਮੇ ਨਾਲ ਸੰਪਰਕ ਕਰ ਲਓ।
ਇਹਨੂੰ ਆਰਡਰ ਦੇ ਦਿਓ ਬਾਈ। ਇੱਕ ਗੱਲ ਹੈ, ਇੱਕ ਗੱਲ ਤਾਂ ਮੰਨਣੀ ਪਊਗੀ, ਫਾਂਟ ਬਾਹਲੀ ਆ ਬਾਈ।
ਹੈ
ਮੇਰੇ ਵਰਗਾ ਮਾੜੇ ਕਲੇਜੇ ਵਾਲਾ ਬੰਦਾ ਚਾਹ ਨਹੀਂ ਪੀ ਸਕਦਾ ਇਹਨਾਂ ਦੁੱਧ ਦੀ।
ਚੱਲ ਹਾਂ, ਆਈ ਹੈ ਫਿਰ।
ਐਂ ਹੀ ਆ ਬਈ।
ਹਾਂ,
ਚਮਾ ਬਾਬਿਓ ਰੋਟੀ ਖਾ
ਬਾਈ ਤੈਨੂੰ ਸੁਣਿਆ
ਵਾਈਡ ਐਂਗਲ ਲੱਗਾ ਰਿਹਾ
ਲਓ।
ਤੈਨੂੰ ਤਾਂ ਤਵਾ ਲੱਗ ਰਿਹਾ।
ਤੇਰਾ, ਐਂਗਲ ਵਾਈਡ ਲੱਗਾ ਰਿਹਾ।
ਹੂੰ ਇਹ ਇਹ ਕਿਹੜੀ ਇਹ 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 ਨਾ ਉਹੀ ਹੈ ਇਹ।
ਬਾਬੇ ਬੂਬੇ ਹੋਣੀ। ਕਿਹੜੀ ਨਸਲ ਹੈ ਇਹ? ਕਿਹੜੀ ਨਸਲ ਹੈ ਇਹ?
ਕਿੱਥੋਂ ਆਉਂਦੇ ਨੇ ਓਏ? ਲਾਇਬ੍ਰੇਰੀ ਓਏ, ਜਰਮਨ ਜਰਮਨ ਹੈਂ।
ਇਹ ਵੀ ਜਰਮਨ ਆ, ਜਰਮਨ ਆ ਦੇਖ, ਆ ਦੇਖ।
ਨਾ ਨਾ, ਹਾਂ ਨੰਨੂ ਹੈ ਇਹ।
ਇਹ ਤਾਂ ਨੰਨੂ ਹੈ ਬਈ, ਇਹਦਾ ਸਿਆਣਾ ਬੱਚਾ ਇਹ ਤਾਂ।
ਹਾਂ ਸਿਆਣਾ।
ਹਾਂ ਹਰਜੀਤ ਬਾਈ, ਪ੍ਰਸ਼ਾਦਾ ਛਕੋਗੇ, ਕੀ ਛਕੋਗੇ ਤੁਸੀਂ?
ਬਾਈ ਜੋ ਛਕਾ ਦੋਗੇ ਬਸ ਉਹੀ ਛਕ ਲਾਂਗੇ।
ਤਾਰ ਤੇ, ਤਾਰ ਤੇ
ਅੱਜ ਆਹ ਬੰਦਾ ਸੰਗਰੂਰ ਵੇਰਕਾ ਮਿਲਕ ਪਲਾਂਟ ਦੇ ਵਿੱਚ ਹੈ।
ਹੂੰ
ਜੇ ਤੈਨੂੰ ਕੋਈ ਘਰ ਵਾਸਤੇ ਹੱਥ ਨੇ ਪਨੀਰ, ਦੁੱਧ, ਦਹੀਂ ਪਿਓਰ, ਲੱਸੀ ਖੱਟੀ ਤੇ ਮਿੱਠੀ ਦੋਏ ਭਾਂਤ ਦੀ ਚਾਹੀਦੀ, ਆਰਡਰ ਦੇ ਦੇ।
ਆ ਦੇਖੋ।
ਮੇਰੀ ਉੱਥੇ ਡਿਊਟੀ ਆ, ਮੈਂ ਲਿਫਾਫੇ ਭਰ ਕੇ ਦਿੰਦਾ ਲੋਕਾਂ ਨੂੰ।
ਉਹ ਫਿਰ ਤੇਰੇ ਆਰਡਰ ਤੇ ਤਾਂ ਦੇਣਗੇ ਉਹ।
ਇਹ ਬਾਈ ਇਹ ਕੰਮ ਤਾਂ ਲਾਂਗਰੀ ਕਰਦੇ ਨੇ ਵੀ ਲਿਫਾਫੇ ਵਾਲੇ ਤਾਂ ਬਾਈ ਤਾਂ ਡਿਊਟੀ ਆ।
ਨਹੀਂ ਐ ਨਹੀਂ ਜੀ, ਉਹ ਉੱਥੇ ਮਤਲਬ ਵੱਡਾ ਉਹਦਾ ਇਹਨਾਂ ਦਾ ਫੋਨ ਤੇ ਕੰਮ ਹੁੰਦਾ ਹੈ,
ਵੱਡਾ ਮੱਲ ਕੇ ਦੀ ਖਾਸਾ ਵੱਡਾ ਉਹਦਾ।
ਇਹ ਬਈ ਆ
ਖਾਸਾ ਵੱਡਾ ਉਹਦਾ, ਜਿਵੇਂ ਉਹਨੇ ਕਿਹਾ ਵੀ ਖਾਸਾ ਵੱਡਾ ਆਦਮੀ ਆ ਮੈਂ।
ਆਉਂਦਾ ਤਾਂ ਮੈਨੂੰ ਆਉਂਦਾ ਤਾਂ ਮੈਨੂੰ ਦੇ ਦਿੰਦਾ ਇਹ ਕੋਈ ਨਾ ਕੋਈ, ਇਹਨੂੰ ਨੌਲੇਜ ਹੈ ਨਹੀਂ ਹੈ।
ਹੂੰ
ਲੈ ਕੇ ਉੱਥੇ ਕਿ ਮਾਮੇ ਤੋਂ ਲਿਫਾਫਾ ਦੁੱਧ ਦਾ ਭਰ ਕੇ ਲੈ ਗਿਆ।
ਉਹ ਤੁੱਦਾ ਬਾਬਾ ਨਹੀਂ ਐ ਕਹਿ ਹਰਜੀਤ ਭਾਈ ਨੂੰ ਵੀ ਜਾਂਦਾ ਸੰਗਰੂਰ ਵੀ ਦੀ ਲੰਘ ਨਹੀਂ, ਆਰਡਰ ਫੋਨ ਕਰ ਦੂਗਾ ਮਾਮਾ, ਮਹਾ ਤੈਨੂੰ ਪੈਸੇ ਦੇਣ ਦੀ ਲੋੜ ਨਹੀਂ, ਫਰੀ ਆਰਡਰ ਲੈ ਸਕਦਾ।
ਇਹ ਮੈਨੂੰ ਲਾ ਮੈਨੂੰ ਇਹ ਲੱਗਦਾ ਵੀ ਨਹੀਂ ਐ ਤਾਂ ਆਪਣੇ ਆਪਣੇ ਸ਼ਹਿਰ 'ਚ ਵੀ ਹੈਗਾ ਵੇਰਕਾ ਵਾਲਾ ਤਾਂ ਫੋਨ ਤਾਂ ਉੱਥੇ ਵੀ ਕਰ ਸਕਦੇ ਨੇ, ਪਰ ਉਹਦਾ ਦੱਸ ਨਾ ਉਹਦਾ ਕੀ ਹੈਗਾ।
ਉਹ ਦੇਖ ਲੈ ਫਿਰ ਉੱਥੇ ਲਵਾਉਣੀ ਹੈ ਡਿਊਟੀ। ਚੇਅਰਮੈਨ ਹੈ।
ਚੇਅਰਮੈਨ ਹੁੰਦਾ, ਚੇਅਰਮੈਨ ਪੱਕਾ ਪੱਕਾ ਪਤਾ ਵੇਰਕਾ 'ਚ ਨਹੀਂ ਹੋਣਾ ਹੁੰਦਾ ਫੇਰ ਯਾਰ, ਫਿਰ ਫਿਰ ਐਡਾ ਕਹਦਾ ਨਹੀਂ, ਫਿਰ ਉਹਦਾ ਵੱਡਾ ਗਾ।
ਹੂੰ ਚੇਅਰਮੈਨ, ਹਾਂ ਹਾਂ ਪੱਕਾ ਪੱਕਾ ਹੁੰਦਾ ਵੇਰਕਾ 'ਚ ਹੁੰਦਾ, ਚੇਅਰਪਰਸਨ ਹੁੰਦਾ ਹੀ ਹੁੰਦਾ, ਹਰੇਕ ਪਲਾਂਟ 'ਚ ਹੁੰਦਾ। ਵੱਡਾ ਇਹਦੇ ਹਿਸਾਬ ਨਾਲ ਤਾਂ ਉਹਦਾ ਠੇਠ ਢਿੱਡ ਰਿਹਾ।
ਓਏ ਇਹ ਨੀ ਹੈ ਓਏ, ਇਹ ਨਹੀਂ ਲੋਟ, ਕੋਈ ਹੋਰ ਭਾਲ ਯਾਰ। ਤੇਰੇ ਰਿਸ਼ਤੇਦਾਰ ਫੋਨ ਕਰੀ ਜਾਇਆ ਕਰਨਗੇ ਵੀ ਖੋਆ ਕੱਢਣਾ ਸੀ ਦੁੱਧ
ਹੋਰ ਪਰ ਹੋਰ
ਇਹਨੇ ਬਾਈ ਆਪੇ ਤੰਗ ਕਰੀ ਜਾਇਆ ਕਰਨਾ ਵੀ ਭੇਜੇ ਬਾਈ ਦੁੱਧ ਦਹੀਂ
ਕੋ।
ਹਾਂ, ਫਿਰ ਅਗਲੀ ਵਾਰੀ ਉਹ ਕਰ ਦੂੰਗਾ ਤੈਨੂੰ ਉਹ
ਰੇਸਾਂ ਦਾ ਖੈਰ
ਮੈਂ ਤਾਂ ਰੇਲਵੇ 'ਚ ਲੱਗੂ ਯਾਰ, ਰੇਲਵੇ 'ਚ ਫਾਟਕ
ਚ ਹੈ ਫਾਟਕ ਤੇ ਡਿਊਟੀ ਕਾਨੂੰ ਉੱਥੇ ਲਾ ਕੇ ਪੇਗੜੀ ਤੂੰ ਫਾਟਕ ਬਰਾ ਬਰਾ ਕਰਤਾ ਮੇਰਾ ਵੀਰ, ਗੱਡੀ ਪਲਟਾ ਦੇਗਾ।
ਐ ਨਹੀਂ ਪਤਾ ਟ੍ਰੇਨ ਟ੍ਰੇਨ ਖੇਤਾਂ ਨੂੰ ਹੋ ਜਾਏ।
ਹੈ।
ਗੱਡੀ ਕੀ ਬਲਟਾ, ਸਵਾਰੀਆਂ ਨੂੰ ਗੱਡੀ ਮੂਹਰੇ ਕਰਾ ਦੂਗਾ,
ਉਹ ਰਹਿਣ ਦੇ ਤੂੰ ਮੇਰਾ ਵੀਰ।
ਸਜਾਈ ਵਾਲੀ ਵੱਡੀ ਹੈ,
ਸਵਾਰੀਆਂ ਨੂੰ ਮਰਵਾ ਦੂਗਾ।
ਬੱਚਿਆਂ ਨੂੰ ਹੁੰਦੀ ਹੈਗਾ।
ਕਾਦੀ ਇਹ ਵਾਹਿਗੁਰੂ ਕਹਿ ਕੇ ਤੇ ਬਹਿ ਕੇ ਛਕਿਆ ਕਰਦੇ ਨੇ।
ਸਜਾਈ ਵਾਲੀ ਵੱਡੀ ਹੈ ਜੇ ਗਲਤੀ ਹੋ ਜੇ।
ਕਿਉਂ ਬੇਬੇ? ਸਿਰ ਢੱਕ ਕੇ ਬਹਿ ਕੇ ਐ ਨਹੀਂ ਇਹ ਜਿਵੇਂ ਤੁਸੀਂ ਫਿਰਦੇ ਹੋ ਹੱਥਾਂ 'ਚ ਭੂਪ ਨੇ ਬਣਾ, ਨੰਗੇ ਸਿਰ ਰੋਟੀ ਨਹੀਂ ਖਾਣੀ ਜਾਂਦੀ ਬੁੱਗੇ, ਸਿਰ ਢੱਕ ਕੇ ਤੇ ਬੈਠ ਕੇ।
ਕਿਉਂ ਬੇਇੱਜ਼ਤੀ ਕਰੀ ਜਾਂਦਾ ਵਾ?
ਬੇਬੇ ਕਹਿਣ ਲੱਗ ਰਹੀ ਆ ਉਤਰਾ।
ਆਪ ਲੱਗਾ ਪੰਪ ਦੇਣ ਬੇਬੇ ਨੂੰ।
ਇਹ ਦੇਖ, ਇਹ ਬੇਬੇ ਉਹੀ ਗੱਲ ਹੈ ਤੇਰੇ ਵਾਲੀ, ਅੱਜ ਕੱਲ੍ਹ ਵਾਲੀਆਂ ਅਸਰ ਨਹੀਂ ਕਰਦੀਆਂ ਜਮਾ ਦੇ।
ਇਹ ਤਾਂ ਨੰਗੇ ਸਿਰ ਪਕਾਉਂਦੀਆਂ ਨੇ।
ਹੂੰ ਝੂਠਾ ਹੱਥ ਨਾ ਲਾਈ,
ਝੂਠਾ ਤਰ੍ਹਾਂ ਲਾਈ ਜਾ ਕੇ ਰੋਟੀ। ਅਰਸ਼ ਦਊਗਾ ਕੱਢ ਕੇ ਕਾਸ਼ ਨਹੀਂ ਲਾਉਂਦੀ ਝੂਠਾ ਹੱਥ।
ਆਕਾਸ਼ ਦੇ ਵੀ ਝੂਠੇ ਨੇ,
ਹੱਥ ਧੋ ਲੈ।
ਮੰਨਦੀਆਂ ਨੇ ਅੱਜ ਕੱਲ੍ਹ ਵਾਲੀਆਂ, ਤਾਂ ਹੀ ਪੰਜਾਬ ਪਿੱਛੇ ਪੈ ਗਿਆ। ਝੂਠੇ ਹੱਥਾਂ ਨਹੀਂ ਲਾਉਣੇ ਹੁੰਦੇ, ਪਾਪ ਹੁੰਦਾ। ਨੰਨੂ ਚੱਲ ਪ੍ਰਸ਼ਾਦਾ ਛਕੀਏ ਚੱਲ, ਰੋਟੀਆਂ ਖਾ ਲਈਏ ਯਾਰ, ਢਿੱਡ ਦੁਖਣ ਲੱਗ ਜੂ ਇਦੋਂ ਬਾਅਦ।
ਨਾ ਮੈਂ ਖਾ ਕੇ ਆਇਆ।
ਨਾ ਅਸੀਂ ਕਦੇ ਰੋਟੀ ਆਈ ਨਹੀਂ ਫੜੀ ਤੀ।
ਹੈ
ਜੇ ਕੋਈ ਰੋਟੀ ਪਕਾਉਂਦੀ ਹੁੰਦੀ, ਜਿਹੜੀ ਬੁੜੀ ਚੁੱਲ੍ਹੇ ਤੋਂ ਆਏਗਾ ਹੱਥ ਕਰਕੇ ਰੋਟੀ ਕਰਦੇ ਸਾਰੇ ਹੀ ਪਰਿਵਾਰ ਸਾਡਾ ਆਏ ਦੋਏ ਅਸਲ ਮੈਂ ਡੱਬੇ ਚੋਂ ਚੱਕਣਗੇ ਛਾਪੇ ਚੋਂ, ਅਸਲ ਮੈਂ ਐਜ ਵੱਟ ਮਾਰ ਕੇ ਖੁਰਚਣਗੇ।
ਹੈ ਹੈ ਹੁਣ ਵਾਲੇ ਹਾਂ ਹਾਂ, ਬਾਂਦਰ ਵਾਂਗੂ।
ਹਾਂ।
ਆਇਆ ਮਾਮਾ ਰੋਟੀ ਖਾਈਏ ਯਾਰ।
ਚਾਚਾ ਹੋਰ ਪੈਗ ਲਾ ਲੈ।
ਜਿਵੇਂ ਜਿਵੇਂ ਚੜਦੇ। ਓਕੇ, ਰੈਡੀ,
ਪੈਗ ਕੀ ਜੇਬ ਚ ਪਾਵੇਂਗਾ ਹੁਣ?
ਐਕਸ਼ਨ।
ਅੱਛਾ ਅੱਛਾ, ਹੋਰ ਪੈਗ ਲਾ ਲੈ ਯਾਰ।
ਪੈਗ ਕੀ ਜੇਬ ਚ ਪਾਵੇਂਗਾ ਹੁਣ?
ਮੈਂ
ਉਹ ਪਹਿਲਾਂ ਹੀ ਤਾਂ ਬਚਾਰਾ ਭੜੂਆ ਪੈਗ ਦਿਆ ਹੈ।
ਹਰਜੀਤ, ਇਹਨੂੰ ਮੰਜੇ ਤੇ ਪਾ ਕੇ ਤੇ ਕੰਨ 'ਚ ਨਿੰਬੂ ਨਿਚੋੜ ਓਏ।
ਮੈਂ ਡਰਮ ਪੀ ਓਏ।
ਹਾਂ, ਪੀਜੂ ਡਰਮ।
ਕੱਟ। ਕਰੀਨਾ ਵਿੱਚ ਘੁੰਮਦੀ ਐ।
ਕਿੱਥੇ ਓਏ ਯਾਰ?
ਉਹ ਦੇਖ, ਅੱਧਾ ਡਰਮ ਪੀਣ ਨੂੰ ਫਿਰਦਾ, ਤੁਸੀਂ ਵਿੱਚ ਬੈਠੇ ਹੋ।
ਹੁਣ ਹੁਣ ਬਾਈ ਡਾਇਰੈਕਸ਼ਨ ਲੈ ਲੈਣੀ, ਫੁੱਲ ਵਾਈਡ ਲਾ ਲਈ ਉਵੇਂ।
ਤੂੰ ਉੱਠ ਖੜੀ ਹੁਣ ਮੰਜੇ ਤੇ।
ਖੜ ਜਾ, ਖੜ ਜਾ।
ਮੈਂ ਅੰਦਰ ਆਉਣਾ ਹੁਣ,
ਮੈਂ ਦੁਬਾਰਾ, ਕਿਉਂਕਿ ਮੈਂ ਡਰਮ ਪੀਣਾ ਦੁਬਾਰਾ।
ਮੈਂ ਅੰਦਰ ਆਉਣਾ ਕਿ ਕੱਟ ਲਵੇਂਗਾ?
ਤੂੰ ਅੰਦਰੋਂ ਆਣਾ ਬਈ।
ਅੱਛਾ
ਚੱਲ
ਨਾ, ਉਹ ਤਾਂ ਵੀ ਸ਼ਰਾਬ ਐਵੇਂ ਸੀ।
ਦਰਸ਼ਨ ਪਈ ਨਾ ਚੰਗਾ,
ਹੱਸਣ ਵਾਲੀ ਬੀਤੀਆਂ ਨੇ।
ਟੀਨਾ, ਤੂੰ ਤਾਂ ਨਹੀਂ ਆਉਂਦੀ ਵਿੱਚ?
ਪਈ ਨਾ, ਬੈਠ, ਬਿਠਾਵਾਂਗੇ ਤੈਨੂੰ। ਹਰਜੀਤ, ਐਂ ਘੁੰਮ ਜੀ
ਕਾਵੇਂਗੀ ਫਿਰ? ਚੱਲ
ਚਾਚੇ ਨੂੰ ਐਡਾ ਕਰੋ ਬਈ, ਚਾਚਾ ਦਿਖਾ ਕੜਾ ਕਿੱਥੇ ਹੈ, ਇਹਨੂੰ ਨੰਗ ਲੱਗਦੇ ਆਪਾਂ।
ਆਹ ਦੇਖੋ ਦਰਸ਼ਨ ਬਾਈ ਦੋ ਡਾਟੇ ਪੀ ਕੇ ਕਿਵੇਂ ਟਕਲੀ ਹੋ ਰਿਹਾ।
ਇੱਧਰ ਲਾਈ। ਵਿਕ ਗਿਆ ਤਾਂ ਖਾ ਗਏ ਮੇਰੇ ਸਾਲੇ ਬਿੱਲੇ
ਟੱਕਣ ਦੋ ਟੱਪੇ ਹੋਏ ਨੇ ਵੀ ਅੰਦਰ।
ਹੋਰ ਦੋ ਢੱਕਣਾ ਚ ਟਾਈਟ ਹੈਗਾ।
ਓਕੇ, ਰੈਡੀ, ਰੈਡੀ ਛੋਟਾ ਜੀ, ਐਕਸ਼ਨ।
ਕੜਾ ਤਾਂ ਦੇਖ ਹਰਜੀਤ ਨੇ ਬਹੁਤ ਵੱਡਾ ਪਾਇਆ ਸੀ ਮੈਨੂੰ,
ਮੈਂ ਇੱਥੇ ਖੜ ਕੇ ਦੇਖਦੀ ਆ।
ਹੂੰ
ਖਾ ਗਏ ਮੇਰੇ ਸਾਲੇ ਬਿੱਲੇ। ਹੁਣ ਕਿੱਥੇ ਛੱਡਦੇ ਨੇ, ਕੰਧਾਂ ਖਾ ਜਾਣ।
ਹੈਂ,
ਹਾਂ,
ਚੱਲ ਚੰਗਾ ਚਾਚਾ, ਬਹੁਤ ਹੋ ਗਿਆ, ਤੂੰ ਐ ਕਰ, ਉਹ ਫਿਰ ਨੂੰ ਉਹਨਾਂ ਨੇ ਮੰਗਾ ਲਿਆ, ਨਾਲੇ ਇੱਕ ਅੱਧਾ ਹੋਰ ਲਾ ਹੁੰਦਾ, ਤੂੰ ਫੁਕਰੀਆਂ ਮਾਰਦਾ ਹੁੰਦਾ ਘਰੇ ਪਈ ਆ।
ਨੂੰਹ ਦੀਆਂ ਸਾਲੀਆਂ ਓਏ ਹੁਣ ਗੀਜੇ ਚ ਪਾਵੇਂਗਾ ਤੂੰ? ਬਹਿ ਜਾ ਟਿੱਕੇ।
ਪਹਿਲਾਂ ਵਾਲੀ ਦਾ ਪਤੰਦਰਾ ਬਚਦੀ ਨਹੀਂ, ਕਹਿੰਦਾ ਹੋਰ ਮੰਗਾ ਲੈ।
ਇਹਦਾ ਚਾਚਾ ਤੂੰ ਕਹਿਦਾ ਨਹੀਂ, ਫਿਰ ਆਪਣੇ ਹਾਲ ਦਾ ਤੈਨੂੰ ਪਤਾ ਹੀ ਹੈ, ਪ੍ਰੀਤ ਨੇ ਤਾਂ ਬੰਨ ਸਬੰਨੇ ਸਲਾਦ ਕੱਟੇ ਹੁੰਦੇ ਉਹਨੂੰ ਚੱਲਦੀ ਆ ਪੂਰੇ।
ਹੈ ਹੈ ਤਾਂ ਤਾਂ ਹੀ ਤਾਂ ਪਤਾ ਉਹਦਾ ਪਚਵੰਜਾ ਕਿਲੋ ਦਾ
ਪ੍ਰੀਤ ਦੇ ਹੀ ਲੈ ਲਈ ਬੰਨ ਸਵੰਨੇ ਸਲਾਦ ਤੂੰ।
ਕੋਟੂ ਅੱਜ ਕਰੇ ਇਹ ਬਾਈ
ਹੋਇਆ ਪਹਿਲੇ ਸਲਾਦ ਲੈ ਕੇ ਖਾਂਦਾ, ਵੱਡਾ
ਇਹ ਇਹ
ਚੰਗਾ, ਮੈਂ ਸੋਨਾ, ਰੋਟੀ ਲਿਆਓ।
ਆਇਆ ਪ੍ਰੀਤ ਦਾ ਸਲਾਦ।
ਇਹ ਕੀ ਕਹਿੰਦਾ ਪਤਾ ਹੈ?
ਹੈਂ,
ਪ੍ਰੀਤ ਸਲਾਦ ਜੇ ਇਹ ਨਾ ਸੁੱਧਾ ਤੁਰ ਕੇ ਜਾਵੇ ਘਰੇ, ਤੂੰ ਮੇਰਾ ਨਾਂ ਬਦਲ ਦੇ ਕੇ ਕੁੜੀ ਨੂੰ ਆਉਣ ਦੇ।
ਉਹ ਬਿੱਲਿਆ ਬਾਈ, ਦਰਸ਼ਨ ਦੀ ਰੋਟੀ ਨਾ ਪਕਾਈ, ਇਹ ਸੌ ਗਿਆ ਬਾਈ, ਸੌ ਗਿਆ।
ਲਿਆ ਦੋ ਓਏ ਬਈ ਓਏ।
ਹੁਣ ਤੂੰ ਐ ਸਮਝ ਦਰਸ਼ਨਾ ਵੀ
ਹੁਣ ਸੁੱਤਾ ਪਿਆ ਹੀ ਖਾਏਗਾ।
ਹਾਏ
ਹੋਟਲ 'ਚ ਬੈਠੇ ਆਪਾਂ, ਤੂੰ ਐ ਸਮਝ ਕੇ ਸੌਂ ਜਾ।
ਸੌ ਜਾ, ਚਲੋ ਦੋਨੇ ਸੌ ਗਏ ਬਾਈ, ਸੌ ਜਾਓ। ਆ ਬਿੱਲੇ ਰਹਿਣ ਦੀ ਬਾਈ, ਓਏ ਦੋ ਥਾਲੀਆਂ ਰਹਿਣ ਦੀ, ਮੇਰੀ ਲਾ ਦੇ ਗੱਲੇ ਦੀ।
ਓਏ, ਕੀ ਧਰਤਾ ਪੱਥਰ ਮੇਰੇ ਲੱਤ।
ਹੱਥ ਧਰਤਾ ਤੀ ਕਹਿੰਦਾ ਪੱਥਰ ਧਰਤਾ ਕੋਟੇ 'ਚ।
ਗੁੱਡ ਜਾਓ ਯਾਰ। ਹੈਗੇ ਅਸੀਂ।
ਪ੍ਰੀਤ, ਐ ਕਰ, ਇਹ ਤੈਨੂੰ ਫੋਨ ਕਰੂਗੀ।
ਦੋ ਥਾਲੀਆਂ ਕੈਂਸਲ।
ਪਤਾ ਕੀ ਆ ਬਈ, ਤੁਸੀਂ ਕਰੋ ਉਹਦੇ ਨਾਲ, ਇਹਦੇ ਨਾਲ ਵੀ ਆਹ ਛਾਪਾ ਪੈ ਗਿਆ ਨਾ, ਉਹ ਕਹੂਗੀ ਮੰਮੀ ਆਹ ਤਾਂ ਬੜਾ ਕੰਮ ਗਲਤ ਹੋ ਗਿਆ,
ਮੈਂ ਕਿਹਾ ਦੋ ਥਾਲੀਆਂ ਕੈਂਸਲ।
ਜੇ ਮੇਰੇ ਕੋਲੇ ਆਸਕਰ ਬਣਾਉਣ ਵਾਲੀ ਮਸ਼ੀਨ ਹੁੰਦੀ, ਮੈਂ ਵੀਹ ਪੱਚੀ ਇਕੱਠੇ ਦਿੰਦਾ ਉਹਨੂੰ,
ਜਾਂ ਬਿੱਲੇ ਨਾਲ ਕਰ ਲਓ ਫਿਰ। ਇਹ ਕਹੂਗੀ ਬਾਕੀ ਨਾਲ ਤਾਂ ਫੇਰ ਨਿਬੜਾਂਗੇ।
ਹੈ,
ਇਕੱਠੇ ਵੀਹ ਪੱਚੀ ਆਸਕਰ ਦਿੰਦਾ।
ਪਹਿਲਾਂ ਨਾ ਆਹ ਪਹਿਲਾਂ ਰਿਸ਼ਤੇ ਨੂੰ ਮਗਰੋਂ ਲਾਈਏ, ਫਿਰ ਤੁਸੀਂ ਪ੍ਰੀਤ ਨੂੰ ਫੋਨ ਕਰੋਗੇ,
ਮੈਂ ਕਿਹਾ ਦੋ ਥਾਲੀਆਂ ਕੈਂਸਲ, ਇੱਕੇ ਲਾ ਦੋ।
ਠੀਕ ਆ
ਪ੍ਰੀਤ ਮੈਂ ਸੁੱਤਾ ਪਿਆ ਹੋਵਾਂ,
ਪਹਿਲਾਂ ਵਾਲੀ ਬਚਦੀ ਨਹੀਂ, ਮੈਨੂੰ ਪੀਣ ਲੱਗਾ।
ਹਰਜੀਤ ਭਾਈ, ਜੀ ਲੱਗ ਰਿਹਾ ਸ਼ੂਟ ਤੇ? ਪੂਰਾ ਆਨੰਦ
ਥੱਪੜੇ ਮਾਰ ਮਾਰ ਕੇ ਲੈ।
ਪੂਰਾ ਨਜ਼ਾਰਾ ਆ, ਆਨੰਦ।
ਆ ਰਿਹਾ ਜਮਾ?
ਅੱਜ ਤਾਂ ਲੱਗ ਰਿਹਾ ਜਿਵੇਂ ਚਮਚਾ ਲਾਇਆ ਹੁੰਦਾ, ਪਰ ਲਾਇਆ ਨਹੀਂ।
ਕਿਉਂ ਮਾਮਾ? ਚਮਚਾ ਲਾਇਆ ਨਹੀਂ ਪਰ ਹਾਂ
ਜਮਾ ਜਮਾ ਸੁੱਕੇ ਹੱਡੀਆਂ ਬਾਈ।
ਜਮਾ ਸੁੱਕੇ ਹੱਡੀ ਮਤਲਬ।
ਬਾਈ ਦਾਰੂ ਦੇ ਅਸੀਂ ਨੇੜੇ ਵੀ ਨਹੀਂ ਜਾਂਦੇ, ਤੈਨੂੰ ਪਤਾ ਹੀ ਹੈ।
ਦਰਸ਼ਨ ਲੈ ਬਈ, ਤੇਰੀ ਇੱਕ ਗੱਲ ਤਾਂ ਅੱਜ ਕਨਫਰਮ ਹੋ ਗਈ ਵੀ ਤੇਰੇ ਸ਼ੂਟ ਤੇ ਕੋਈ ਵੀ ਆਵੇ ਜਮਾ ਰਿਲੈਕਸ ਹੈ। ਆਹ ਹਰਜੀਤ ਬਾਈ ਅੱਜ ਕਿੰਨੇ ਟਾਈਮ ਬਾਅਦ ਆਪਣੇ ਨਾਲ ਇਕੱਠਾ ਹੈ।
ਇੱਕ ਗੱਲ ਹੋਰ ਹੈ ਬਾਈ, ਜਿਹੜੇ ਸੀਨ ਹੁੰਦੇ ਨੇ ਦਰਸ਼ਨ ਦੀ ਵੀਡੀਓ 'ਚ ਵੀ ਟੌਪ ਦੇ ਸੀਨ ਕਿਉਂ ਹੁੰਦੇ ਨੇ, ਇਹਦੇ ਪਿੱਛੇ ਵੀ ਇੱਕ ਰਾਜ਼ ਹੈ।
ਹਾਂ ਹੂੰ ਕਿਉਂਕਿ ਇਹ ਬੋਲਦਾ ਨਹੀਂ ਨਾ, ਇਹ ਟੋਕੇ।
ਇਹ ਨਾ ਇਹ ਇਹਨੂੰ ਆਪ ਨੂੰ ਕਹਿਣਾ ਪੈਂਦਾ ਸਾਨੂੰ ਵੀ ਦਰਸ਼ਨਾਂ ਯਾਰ ਬਾਈ ਬਣ ਕੇ ਸੀਨ ਲਾ ਲੈ।
ਹੂੰ ਹੂੰ ਆਥਣ ਤੱਕ ਕਰੇ ਲਵਾਂਗੇ।
ਇਹ ਕਹਿੰਦਾ ਕੋਈ ਗੱਲ ਨਹੀਂ ਬਾਈ, ਟੈਨਸ਼ਨ ਟੈਨਸ਼ਨ ਤਾਂ ਲੈਣੀ ਨਹੀਂ।
ਨਾਲੇ ਬਾਈ ਇਹ ਐ ਨਹੀਂ ਪਤਾ, ਲੋਕ ਤਾਂ ਕੱਢਦੇ ਨੇ ਪੱਚੀ ਤੀਹ ਮਿੰਟ ਦੀ ਫਿਲਮ ਜ਼ੋਰ ਮਾਰ ਕੇ, ਵੱਧ ਤੋਂ ਵੱਧ ਚਾਲੀ ਦੀ।
ਉੱਥੇ ਪਜਲ ਹੋ ਜਾਂਦਾ ਬੰਦਾ।
ਇੱਥੇ ਨਹੀਂ ਪਤਾ ਫਿਲਮ ਵੀ ਡੂਢ ਘੰਟੇ ਦੀ ਕੱਢ ਕੇ ਜਾਈਏ, ਨਾਲੇ ਸੀਨ ਨਹੀਂ ਪਤਾ ਕੈ ਘੰਟੇ ਬਾਅਦ ਸੀਨ ਚੱਲੇ।
ਸੀਨ ਹੋਣਗੇ ਸਾਰੇ ਰੀਜਨਲ ਰੀਜਨਲ ਸੀਨ ਲਾਉਂਦੇ ਆ।
ਬਈ ਅੱਜ ਪ੍ਰੀਤ ਨੂੰ।
ਚੱਲ ਰੋ ਨਾ ਭਾਈ, ਰੋ ਨਾ।
ਲੈ ਚਲੋ ਵੀ ਮੁੰਡਿਓ।